ਬਜ਼ੁਰਗ ਵਿਅਕਤੀ ਨਾਲ 3 ਅਣਪਛਾਤੇ ਲੁਟੇਰਿਆਂ ਨੇ ਕੀਤੀ ਲੁੱਟ ਘਟਨਾ ਸੀਸੀਟੀਵੀ ਚ ਕੈਦ ਬੀਤੀ ਦਿਨ ਸਮਰਾਲਾ ਦੇ ਪਿੰਡ ਓਟਾਲਾ ਚ ਜੇ ਐਸ ਸੀਮੈਂਟ ਸਟੋਰ ਨਾਮ ਦੁਕਾਨ ਦੇ ਵਿੱਚ ਬਜ਼ੁਰਗ ਦੁਕਾਨਦਾਰ ਕੋਲ ਸਮਾਨ ਲੈਣ ਆਏ ਤਿੰਨ ਨੌਜਵਾਨਾਂ ਨੇ ਬਜ਼ੁਰਗ ਨੂੰ ਉਲਝਾ ਕੇ ਉਸ ਦੀ ਦੁਕਾਨ ਤੋਂ 50000 ਰੁਪਏ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ ਇਹ ਸਾਰੀ ਘਟਨਾ ਸੀਸੀਟੀਵੀ ਚ ਕੈਦ ਹੋ ਗਈ ਇਸ ਲੁੱਟ ਦਾ ਦੁਕਾਨਦਾਰ ਨੂੰ ਕਰੀਬ 2 ਘੰਟੇ ਬਾਅਦ ਪਤਾ ਚੱਲਿਆ ਜਦੋਂ ਉਹ ਸਾਰੇ ਦਿਨ ਦੀ ਸੇਲ ਨੂੰ ਚੈੱਕ ਕਰ ਰਿਹਾ ਸੀ ਤਾਂ ਦੁਕਾਨਦਾਰ ਨੂੰ ਪਤਾ ਚੱਲਿਆ ਕਿ ਉਸ ਦੇ ਗੱਲੇ ਵਿੱਚੋਂ 50000 ਰੁਪਏ ਗਾਇਬ ਹਨ ਤਹ ਤੁਰੰਤ ਦੁਕਾਨਦਾਰ ਵੱਲੋਂ ਦੁਕਾਨ ਦੇ ਅੰਦਰ ਲੱਗੇ ਹੋਏ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਇਸ ਘਟਨਾ ਬਾਰੇ ਪਤਾ ਚੱਲਿਆ ਦੁਕਾਨਦਾਰ ਵੱਲੋਂ ਤੁਰੰਤ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਪੀੜਤ ਜਸਵਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਸ਼ਾਮ ਨੂੰ ਉਹ ਆਪਣੀ ਦੁਕਾਨ ਤੇ ਆਪਣੇ ਪਿਤਾ ਜਸਵੰਤ ਸਿੰਘ ਨੂੰ ਬਿਠਾ ਕੇ ਕਿਤੇ ਕੰਮ ਗਿਆ ਹੋਇਆ ਸੀ ਪਿਛੋਕੋ ਤਿੰਨ ਨੌਜਵਾਨ ਸੈਂਟਰ ਦਾ ਸਮਾਨ ਲੈਣ ਲਈ ਦੁਕਾਨ ਦੇ ਵਿੱਚ ਆਏ ਅਤੇ ਮੇਰੇ ਪਿਤਾ ਕੋਲ ਸਮਾਨ ਲੈ ਕੇ ਪੈਸੇ ਦੇ ਦਿੱਤੇ ਉਸ ਤੋਂ ਬਾਅਦ ਦੁਬਾਰਾ ਨੌਜਵਾਨਾਂ ਨੇ ਹੋਰ ਸਮਾਨ ਦੀ ਮੰਗ ਕੀਤੀ ਅਤੇ ਮੇਰੇ ਪਿਤਾ ਨੂੰ ਉਲਝਾ ਕੇ ਗੱਲੇ ਵਿੱਚ ਪਏ ਪੈਸੇ ਚੋਰੀ ਕਰ ਲਏ ਹਨ ਸਮਰਾਲਾ ਪੁਲਿਸ ਦੇ ਐਸ.ਐਚ.ਓ. rau varinder ਨੇ ਦੱਸਿਆ ਕਿ ਬੀਤੀ ਸ਼ਾਮ ਪਿੰਡ ਓਟਾਲਾ ਦੇ ਵਿੱਚ ਜੀ ਪੈਸ ਸੀਮੈਂਟ ਸਟੋਰ ਤੇ ਤਿੰਨ ਨੌਜਵਾਨ ਦੁਕਾਨਦਾਰ ਜਸਵੰਤ ਸਿੰਘ ਨੂੰ ਉਲਝਾ ਕੇ ਕਰੀਬ 50000 ਰੁਪਏ ਲੁੱਟ ਕੇ ਲੈ ਗਏ

ਉਹਨੇ ਮੈਨੂੰ 500 ਦਾ ਨੋਟ ਦਿੱਤਾ ਜੀ 500 ਦਾ ਨੋਟ ਦੇ ਕੇ ਚਲ ਮੈਂ ਉਹ ਨੂੰ ਕਹਿੰਦਾ ਦੋ ਰੋਲ ਦੇ ਦੇ ਮਾੜ ਰੋਲ ਦੇ ਦੇ ਜੀ ਤੇ ਇਹ ਰੋਲ ਦੇ ਤੇ ਕਹਿੰਦਾ ਮੈਨੂੰ ਇਹਦਾ ਨਾ ਦੇ ਕੇ ਜਿਵੇਂ ਉਹਨਾਂ ਦੀ ਸਿਆਸਤ ਹੁੰਦੀ ਐ ਥੋੜਾ ਸਮਾਗਤ ਥੋੜਾ ਆਪਸ ਵਾਲੇ ਆ ਗਏ ਉਹ ਜਾਂਦਾ ਉਹਨੂੰ 500 ਦਾ ਨੋਟ ਦਿੱਤਾ ਉਹ ਮਰ ਮੋੜਨੇ ਦੀ ਤਾਹੀ ਉਹ 200 ਰੁਪਈਆ ਮੋੜਦਾ ਜੀ ਸਰ ਤੋਂ ਤੇ ਥੋੜਾ ਉਹਨੂੰ 몰ਤਾ ਉਹਨੇ ਕਿਹਾ ਕਿ ਉਹਦੇ ਗੱਲੇ ਚ ਪਏ ਪੈਸੇ ਪਏ ਸੀ ਗੱਲਾ ਖੋਲ ਜਾ ਦੇਣੀ ਜੀ ਟੁੱਟੇ ਹੋਏ ਪੈਸੇ ਉਹ ਸਾਡੇ ਕਹਿੰਦੇ ਮੈਨੂੰ ਆ ਵੀ ਹੋਏ ਦੇ ਮੈਂ ਉਹ ੱੱਕਾ ਵੀ ਮਾਰਿਆ ਜੀ ਆ ਆ ਆ ਇਹ ਮਹਕੂਮ ਗੱਲ ਤੇ ਜੋ ਆਈ ਜਾਂਦਾ ਉਹ ਕਿਤੇ ਗੰਦਾ ਖੁੱਲਾ ਜੀ ਪੈਸੇ ਹੱਥ ਉਹ ਲੈ ਕੇ ਚੱਕੇ ਬਾਹਰ ਆ ਗੱਲ ਬਾਤ ਉਹਨੂੰ ਕਦੋਂ ਪਤਾ ਲੱਗਿਆ ਜੀ ਉਹ ਪੈਸੇ ਲੈ ਗਏ ਹੈ ਨਹੀਂ ਕਿੰਨਾ ਟਾਈਮ ਬਾਅਦ ਪਤਾ ਲੱਗਿਆ ਮੈਂ ਕਹਿੰਦਾ ਉਹ ਗੱਦ ਦੋ ਦੋ ਤਿੰਨ ਘੰਟੇ ਬਾਅਦ ਇਹ ਆਇਆ ਮੈਂ ਕਹਿੰਦਾ ਪੈਸੇ ਮਾ ਪੈਸੇ ਤਾਂ ਇੱਥੇ ਹੀ ਨੇ ਮੈਨੂੰ ਮੈਂ ਤਾਂ ਪਤਾ ਵੀ ਕਾਕੇ ਤੈਨੂੰ ਪਰ ਬਸੇ ਰਹਾ ਹੈ ਸੰਨੀਣਾਣਾ ਜੀ ਸੰਨੀਣਾਣਾ ਜੀ ਪੱਲਾ ਕਦੇ ਦਿੱਖਉਂਦੇ ਕੋਈ ਨਹੀਂ ਕੰਨਾ ਦਾ ਇੱਕ ਵਾਰੀ ਬੰਦਾ ਲੱਗਿਆ ਵੀ ਇੱਕ ਵਾਰੀ ਬੰਦਾ ਆਇਆ ਕਿ ਜਿੰਨੇ ਜਿੰਨੇ ਕੀਤੀ ਕੰਨਾ ਵੀ ਸਮੋ ਉਹ ਕੰਪਲੀਟ ਕੀਤੀ ਹਾਂਜੀ ਹਾਂਜੀ ਪਰ ਉਹ ਲੱਗਦਾ ਕਿ ਨਸ਼ੇ ਨਸ਼ਾ ਦਿੱਤਾ ਹੋਇਆ ਸੀ ਉਹਨਾਂ ਨੇ ਜਾਂ ਕੁਝ ਐਵੇਂ ਦਰਸ਼ਾਤਾ ਪਤਾ ਨਹੀਂ ਉਹ ਕੰਬਦਾ ਤੇ ਨਹੀਂ ਮੂਟਾ ਕੇ ਜੀ ਨਾ ਨਾ ਖੁੱਲੇ ਪੀਦੀਆਂ ਵੀਡੀਓ ਪਾਈਆਂ ਕੋਈ ਰਾਮ ਦੱਤਾ ਜੀ ਨੇ ਜਿਸ ਨੂੰ ਜੱਲਾਹ ਨੇ ਬੁਲਾਇਆ ਬੜਾ ਹੈ ਨਾ ਕਿਸੇ ਦਾ ਆਪਣਾ ਕਿਹਜਾ ਨਾਮ ਲਿੱਤਾ ਸੀ ਨਾ ਕਿਸੇ ਦਾ ਨਾਮ ਨਹੀਂ ਦੱਸਿਆ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਬਹੀ ਇਹ ਹੀ ਕਹਿਣਾ ਵੀ ਜੀ ਜਦੋਂ ਜੇ ਪਤਾ ਲੱਗ ਗਿਆ ਸਾਨੂੰ ਸਾਡਾ ਇਨਤਜ਼ਾਰ ਮਿਲਣਾ ਚਾਹੀਦਾ ਹੈ ਜੱਲਾਹ ਉਹ ਤਾਂ ਕੀ ਹੈ ਆਹ ਜਿੰਦ ਤਾ ਇਹ ਨਾਲ ਜਸਵੰਤ ਸਿੰਘ ਜੀ ਦੁਕਾਨ ਦਾ ਕੀ ਨਾਮ ਹੈ ਜੇ ਸੁਦੇਹਾਂ ਸੀਮਰ ਸਟੋਰ ਕਿੱਥੇ ਆ ਜੀ ਉਟਾਲਾ ਜੀ ਕੀ ਕਰਨਾ ਸੀ कल ਸਰ ਕਸਟਮਰ ਆਇਆ ਥੰ ਮੋਰਚਨ ਤੇ ਨੌਜਵਾਨ ਮੁੰਡੇ ਸੀਗੇ ਤੇ ਇੱਕ ਬਾਈਕ ਤੇ ਬੈਠਾ ਦੋ ਅੰਦਰ ਆਇਆ ਸਰ ਉਹ ਕੁਸਮਾਨ ਦੀ ਸੈਨੀਟਰੀ ਸਾਮਾਨ ਦੀ ਮੰਗ ਕਰਨ ਲੱਗੇ ਤੇ ਇੰਨੇ ਨੂੰ ਫਾਦਰ ਸਾਹਿਬ ਨੇ ਜੋ ਸਾਮਾਨ ਮੰਗਦੇ ਉਹਨੂੰ ਦਿੱਤਾ ਤੇ ਜੋ ਸਾਮਾਨ ਦੀ ਪੇਮੈਂਟ ਬਣ ਦੇ ਸੀ ਫਾਦਰ ਸਾਹਿਬ ਕੱਟਣ ਲੱਗੇ ਇੰਨੇ ਨੂੰ ਜੋ ਨਾ ਸਾਮਾਨ ਕੱਟ ਕੇ ਪੇਮੈਂਟ ਦਿੱਤੀ ਤਾਂ ਦੁਬਾਰੀ ਫੇਰ ਸੈਨੀਟਰੀ ਸਾਮਾਨ ਦੀ ਹੋਰ ਮੰਗ ਕਰਨ ਲੱਗੇ ਇੰਨੇ ਨੂੰ ਉਹਨਾਂ ਨੇ ਦੇਖਿਆ ਗੱਲੇ ਵਿੱਚ ਪੇਮੈਂਟ ਪਈ ਆ ਤੇ ਫਾਦਰ ਸਾਹਿਬ ਦੇ ਮੂਰੇ ਹੋ ਗਏ ਇੱਕ ਜਣਾ ਪਿੱਛੇ ਹੋ ਗਿਆ ਤੇ ਇੱਕ ਜਣਾ ਉਹਦੇ ਮੂਰੇ ਫਾਦਰ ਸਾਹਿਬ ਦੇ ਮੂਰੇ ਹੋ ਗਏ ਇੰਨਾ ਗੱਲਾਂ ਖੋਲ ਕੇ ਜਿੰਨੇ ਵੀ ਪੇਮੈਂਟ ਪੇਸੀ ਗਈ ਸਾਰੀ 50000 ਉਹ ਚੱਕ ਕੇ ਆਪਣੇ ਜੇਬ ਦੀ ਪੌਟਿਸ਼ ਵਾਲੇ ਪੈਂਟ ਦੀ ਇਹ ਚੱਕਦੇ ਕੁਝ ਕੋਣਾ ਕੋ ਖਿਆਰ ਵਗੈਰਾ ਵੀ ਨਹੀਂ ਸੀ ਨਈ ਸਰ ਇੰਦਾਂ ਕੋਸ਼ਿਸ਼ ਤਾਂ ਆਈ ਨਹੀਂ ਸੀਗਾ ਤੇ ਬਾਪੂ ਜੀ ਨੂੰ ਪਤਾ ਨਹੀਂ ਲੱਗਿਆ ਬਾਪੂ ਨੂੰ ਕੋਈ ਪਤਾ ਹੀ ਨਹੀਂ ਲੱਗਿਆ ਉਹਨਾਂ ਬਜ਼ੁਰਗਾਂ ਨੂੰ ਲਜਾਏ ਲਿਆਣਾ ਇਸ ਤਰ੍ਹਾਂ ਉਹ ਜਿਹੜੀ ਪੇਮੈਂਟ ਸੀਗੀ ਇਹ ਕੋਈ ਆਮ ਤਾਂ ਹੀ ਹੁੰਦੀ ਹੈ ਕਿਸੇ ਨੂੰ ਦੇਣੀ ਸੀਗੀ ਸਰ ਸਮਾ ਸਰੀ ਵਾਲੇ ਦੀ ਪੇਮੈਂਟ ਦੇਣੀ ਸੀਗੀ ਅੱਛਾ ਆਮ ਕਿੰਨੇ ਬੰਦੇ ਕੰਮ ਕਰਦੇ ਤਕਰੀਮ ਉੱਥੇ ਆ ਗਏ ਜੀ 4-5 ਕਰਨਗੇ ਕੋਈ ਅੱਗੇ ਵੀ ਬਾਪੂ ਜੀ ਤੁਹਾਡੇ ਕੋਲ ਹਾਂ ਜੀ ਡੇਲੀ ਬੈਠੇ ਬਾਪੂ ਜੀ ਇਹ ਬੰਦੇ ਕਦੇ ਪਹਿਲਾਂ ਦੇਖੇ ਕਿਸੇ ਨੇ ਨਹੀਂ ਜੀ ਕਦੇ ਨਹੀਂ ਦੇਖੇ ਕੋਈ ਮੋਟਰਸਾਈਕਲ ਦਾ ਨੰਬਰ ਪਤਾ ਲੱਗਿਆ ਨਹੀਂ ਸਰ ਫੋਟੋ ਵੀ ਕੈਮਰੇ ਚ ਵੀ ਨਹੀਂ ਆ ਰਿਹਾ ਜੀ ਕੁਝ ਉਹ ਪਹਿਲਾਂ ਕਾਹਵਸ ਦੇਖਿਆ ਵੀ ਇੱਧਰ ਘੇੜਾ ਮਾਰ ਰਿਹਾ ਜੀ

ਉੱਤੇ ਸ਼ਾਮ ਦੇ ਟਾਈਮ ਕੋਈ 6 ਵਜੇ ਦੇ ਕਰੀਬ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਡਿਸਕਵਰ ਮੋਟਰਸਾਈਕਲ ਤੇ ਦੋ ਅੰਦਰ ਵੜ ਗਏ ਤੇ ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ ਤੇ ਉਹ ਆ ਕੇ ਕੁਝ ਸਮਾਨ ਖਰੀਦਣ ਲੱਗੇ ਉਹਨਾਂ ਨੇ ਸਮਾਨ ਖਰੀਦ ਕੀਤਾ ਖਰੀਦ ਕਰਨ ਤੋਂ ਬਾਅਦ ਉਹ ਜਿਹੜਾ ਸਮਾਨ ਸੀਗਾ ਉਹਦੇ ਪੈਸੇ ਵੀ ਦਿੱਤੇ ਉਹ ਬੰਦੇ ਉੱਤੇ ਜਦੋਂ ਪੈਸੇ ਦੇਣ ਲੱਗੇ ਉਹ ਬਜ਼ੁਰਗ ਜਿਹ ਸੀਗਾ ਉੱਤੇ ਇੱਕ ਤਰਸਾਲ ਦਾ ਜਸਵੰਤ ਸਿੰਘ ਉਨੇ ਜਦੋਂ ਪੈਸੇ ਦਿੱਗੇ ਆਪਣੇ ਦਰਾਜ ਖੋਲ੍ਹਿਆ ਦਰਾਜ ਖੋਲ ਕੇ ਪੈਸੇ ਦੇਣ ਲੱਗੇ ਉਹ ਬੰਦੇ ਉਹਨੂੰ ਮਤਲਬ ਝਕਾਨੀ ਦੇ ਕੇ ਕੋਈ ਹੋਰ ਚੀਜ਼ ਚੱਕਣ ਲੱਗੇ ਤੇ ਨਾਲ ਦੀ ਨਾਲ ਉਹਨਾਂ ਦੇ ਕੁਝ ਪੈਸੇ ਨੇ ਜਿਹੜੇ 2.50 ਹਜ਼ਾਰ ਰੁਪਏ ਦੱਸ ਰਹੇ ਨੇ ਲੈ ਕੇ ਚਲੇ ਗਏ ਚੋਰੀ ਕਰਕੇ ਜਿਹੜੀ ਉਹ ਪੇਮੈਂਟ ਸੀ ਉਹਨਾਂ ਨੇ ਦੱਸੀ ਵੀ ਕਾਹਦੇ ਵਾਸਤੇ ਰੱਖੀ ਹੋਈ ਉਹ ਕਹਿੰਦੇ ਸਾਡੀ ਸੇਲ ਸੀਗੀ ਅਸੀਂ ਪੈਸੇ ਇਕੱਠੇ ਕਰਦੇ ਰਹੇ ਆਂ ਦੀ ਸਾਡੀ ਸੇਲ ਹੋ ਜਾਂਦੀ ਹੈ ਜੋ ਵੀ ਅਸੀਂ ਸਮੈਂਟ ਵਗੈਰਾ ਵੇਚਦੇ ਆਂ ਜੋ ਪਿਲੂ ਟੇਰੇ ਤੇ ਇਹ ਪਰ ਕਿਧਰ ਵਾਇਸ ਇਹ ਕਿਧਰੋਂ ਰਜਿਸਟਰ ਉਹ ਸਮਰਾਲੇ ਸਾਈਡ ਤੋਂ ਆਏ ਸੀ ਖੰਨੇ ਸਾਈਡ ਤੋਂ ਚਲੇ ਗਏ ਨੇ ਤੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵਸੀ ਚੈੱਕ ਇਟ ਤੇ ਜਾ ਰਹੇ ਨੇ ਕਿਸੇ ਤੇ ਅਜੇ ਕੁਝ ਪਾ ਲਿਆ ਮੋਟਰਸਾਈਕਲ ਤੇ ਆਏ ਸੀਗੇ ਮੋਟਰਸਾਈਕਲ ਤੇ ਆਏ ਸੀਗੇ ਇਹ ਬਜ਼ੁਰਗ ਬੰਦਾ ਹੋਣ ਕਰਕੇ ਉਹਨੂੰ ਚਕਾਨੀ ਦੇ ਕੇ ਪੈਸੇ ਜੁਰੀ ਕਰਕੇ ਲੈ ਗਏ ਉਹਨਾਂ ਦੇ ਯਾਦ ਵਿੱਚ ਕੀ ਸਾਹਮਣੇ ਉਦੇ ਵਿੱਚ ਤਾਂ ਇਹ ਹੈ ਵੀ ਉਹ ਸੌਦਾ ਲੈਣ ਆਏ ਸੀ ਕੋਈ ਉਹਨਾਂ ਨੇ ਦੇਖੇ ਵੀ ਜਦੋਂ ਦਰਾਜ ਖੋਲ੍ਹਿਆ ਉਹਦੇ ਵਿੱਚ ਪੈਸੇ ਪਏ ਸੀ ਉਹ ਉਹਨਾਂ ਦੀ ਨੀਤ ਬਦ ਨੀਤ ਹੋਣ ਕਰਕੇ ਉਹਨਾਂ ਨੇ ਕਿਹਾ ਵੀ ਚਲੋ ਚੋਰੀ ਕਰਕੇ ਲੈ ਜਾਂਦੇ ਹਾਂ ਕੋਈ ਹਥਿਆਰ ਵਗੈਰਾ ਨਾ ਕੋਈ ਹਥਿਆਰ ਵਗੈਰਾ ਨਹੀਂ ਸੀ ਸਿਰਫ ਥੋਮ ਕੀ ਦਿੱਤੀ ਨਾ ਕੋਈ ਤਾਂ ਤਨੀ ਦਿੱਤਾ ਬੜੇ ਪਿਆਰ ਨਾਲ ਸਰਦਾਰ ਸਾਹਿਬ ਖਿਤਾਬ ਕਰਕੇ ਖਰੀਦੋ ਫਰੋਖਤ ਕਰਕੇ ਬਕਾਇਆ ਲੈ ਕੇ ਗਏ ਨੇ ਮਕਦਮਾ ਮਕਦਮਾ ਦਰਜ ਹੋ ਗਿਆ ਜੀ ਇਹ ਵਿੱਚ ਕਿਰੋ ਦਰਜ ਹੋ ਸਕਦੀ ਜਲਦੀ ਹੈ ਬੰਦੇ ਆਇਡੈਂਟੀਫਾਈ ਹੋ ਜਾਣਗੇ ਕਿਉਂਕਿ ਉਹਨਾਂ ਦੇ ਨਕਾਬ ਨਹੀਂ ਪਏ ਹੋ ਸੀ